ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ, ਤੇ ਬਹੁਤ ਮੰਦਭਾਗੀ ਖਬਰ ਹੈ ਜੀ। ਮਿਹਰਬਾਨੀ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ। ਇਹ ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀ। ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂ ਕਹਿੰਦੇ ਸੀ। ਹਾਂ
ਗਿੱਪੀ ਜੀ, ਤੁਸੀਂ ਕਲੋਜ਼ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ ਜੀ, ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਝ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮਿਹਿਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਇੱਕ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਵੇ, ਪੋਲੀਵੁੱਡ ਹੋਵੇ।
ਜੀ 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 ਜੀ, ਬਿਲਕੁਲ ਬਿਲਕੁਲ ਜੀ,
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ ਇੰਨੀ ਜਰਨੀ ਲੰਬੇ 40।
ਬਿਲਕੁਲ ਜੀ। ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ 'ਤੇ ਹੀ ਸੀਗੇ ਜੀ। ਹਾਂ
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ ਹੁਣ ਜੋ
ਹਾਂਜੀ, ਉਦੋਂ ਤਾਂ ਬਿਲਕੁਲ ਠੀਕ ਸੀਗੇ ਜੀ।
Thank you, thank you.